ਆਗੂ ਬਲਦੇਵ ਸਿੰਘ ਸਿਰਸਾ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਤਾਂ ਹਾਰਟ ਅਟੈਕ ਆਉਣ ਤੋਂ ਬਾਅਦ ਉਹਨਾਂ ਨੂੰ ਆਈਸੀਯੂ ਦੇ ਵਿੱਚ ਸ਼ਿਫਟ ਕੀਤਾ ਗਿਆ ਹੈ, ਜਿੱਥੇ ਡਾਕਟਰਾਂ ਦੇ ਵੱਲੋਂ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ। ਤਾਂ ਅੱਜ ਕਿਸਾਨ ਮਹਾਪੰਚਾਇਤ ਦੌਰਾਨ ਖਨੌਰੀ ਬਾਰਡਰ ਦੇ ਉੱਤੇ ਬਲਦੇਵ ਸਿੰਘ ਸਿਰਸਾ ਦੀ ਸਿਹਤ ਆ ਜਿਹੜੀ ਉਹ ਅਚਾਨਕ ਵਿਗੜ ਜਾਂਦੀ ਹੈ। ਉਹਨਾਂ ਨੂੰ ਛਾਤੀ ਦੇ ਵਿੱਚ ਤੇਜ਼ ਦਰਦ ਮਹਿਸੂਸ ਹੁੰਦਾ ਹੈ। ਤਾਂ ਉੱਥੇ ਜਿਹੜੀ ਮੈਡੀਕਲ ਟੀਮ ਮੌਜੂਦ ਹੁੰਦੀ ਹੈ, ਜਿਹੜੀ ਟੀਮ ਦੇ ਵੱਲੋਂ ਡੱਲੇਵਾਲ ਦਾ ਮੈਡੀਕਲ ਚੈੱਕਅਪ ਕੀਤਾ ਜਾਂਦਾ ਹੈ, ਉਹਨਾਂ ਦੇ ਵੱਲੋਂ ਜਦੋਂ ਇਹ ਜਾਂਚ ਕੀਤੀ ਜਾਂਦੀ ਹੈ ਤਾਂ ਸਾਹਮਣੇ ਆਉਂਦਾ ਹੈ ਕਿ ਬਲਦੇਵ ਸਿੰਘ ਸਿਰਸਾ ਨੇ ਜਿਹੜੇ ਉਹਨਾਂ ਨੂੰ ਬਲੌਕੇਜ ਦੀ ਸਮੱਸਿਆ ਆਈ ਹੈ, ਜਿਸ ਤੋਂ ਬਾਅਦ ਫੌਰਨ ਐਂਬੂਲੈਂਸ ਰਾਹੀਂ ਉਹਨਾਂ ਨੂੰ ਖਨੌਰੀ ਬਾਰਡਰ ਤੋਂ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਲਿਆਂਦਾ ਜਾਂਦਾ ਹੈ, ਜਿੱਥੇ ਬਲਦੇਵ ਸਿੰਘ ਸਿਰਸਾ ਦਾ ਇਲਾਜ ਆ ਜਿਹੜਾ ਉਹ ਕੀਤਾ ਜਾ ਰਿਹਾ ਹੈ। ਤਾਂ ਮੌਕੇ ਦੇ ਉੱਤੇ ਕਿਸਾਨ ਆਗੂ ਨੇ ਜਿਹੜੇ ਉਹ ਵੀ ਉਹਨਾਂ ਦੇ ਨਾਲ ਪਹੁੰਚੇ ਨੇ। ਬਲਦੇਵ ਸਿੰਘ ਸਿਰਸਾ ਦੀਆਂ ਰਜਿੰਦਰਾ ਹਸਪਤਾਲ ਵਿੱਚੋਂ ਪਹਿਲੀਆਂ ਤਸਵੀਰਾਂ ਨੇ ਜਿਹੜੀਆਂ ਉਹ ਨਿਕਲ ਕੇ ਸਾਹਮਣੇ ਆਈਆਂ ਨੇ। ਤਾਂ ਕਿਸਾਨ ਆਗੂਆਂ ਨੇ ਵੀ ਕਿਹਾ ਹੈ ਕਿ ਪਹਿਲਾਂ ਸਥਿਤੀ ਬੇਹੱਦ ਤਣਾਅ ਵਾਲੀ ਬਣ ਗਈ ਸੀ, ਕਿਸਾਨ ਨੇ ਜਿਹੜੇ ਉਹ ਕਾਫੀ ਜ਼ਿਆਦਾ ਚਿੰਤਾ ਵਿੱਚ ਸਨ, ਲੇਕਿਨ ਹੁਣ ਉਹਨਾਂ ਦੀ ਸਿਹਤ ਆ ਜਿਹੜੀ ਉਹ ਠੀਕ ਜਾਪਦੀ ਹੈ, ਜਿਸ ਕਰਕੇ ਖਨੌਰੀ ਬਾਰਡਰ ਦੇ ਉੱਤੇ ਵੀ ਮਾਹੌਲ ਆ ਜਿਹੜਾ ਉਹ ਥੋੜਾ ਸ਼ਾਂਤ ਹੋਇਆ ਹੈ। ਦੂਜੇ ਪਾਸੇ ਪੁਲਿਸ ਅਧਿਕਾਰੀਆਂ ਨੇ ਵੀ ਦੱਸਿਆ ਹੈ ਕਿ ਬਲਦੇਵ ਸਿੰਘ ਸਿਰਸਾ ਦੀ ਸਿਹਤ ਆ ਜਿਹੜੀ ਉਹ ਅਜੇ ਸਥਿਰ ਦੱਸੀ ਜਾ ਰਹੀ ਹੈ। ਤਾਂ ਪੂਰੇ ਮਾਮਲੇ ਬਾਰੇ ਕੀ ਕੁਝ ਕਹਿਣਾ ਹੈ ਕਿਸਾਨ ਆਗੂਆਂ ਅਤੇ ਪੁਲਿਸ ਅਧਿਕਾਰੀਆਂ ਦਾ, ਆਓ ਦੇਖਦੇ ਹਾਂ।
ਸਰਸਾ ਸਾਹਿਬ ਨੂੰ ਹੁਣ ਐਮਰਜੈਂਸੀ ਵਾਰਡ ਨੰਬਰ ਇੱਕ 'ਚ ਲਿਆਂਦਾ ਗਿਆ ਇੱਥੇ ਰਜਿੰਦਰਾ ਹਸਪੀਟਲ।
ਜੀ ਸਰ।
ਹਾਲਤ ਉਹਨਾਂ ਦੀ ਸਥਿਰ ਹੈ। ਇੱਕ ਵਾਰ ਦੁਬਾਰਾ ਫਿਰ ਡਿਊਟੀ ਡਾਕਟਰ ਸਾਹਿਬ ਨੇ ਜਿਹੜੀ ਈ ਸੀ ਜੀ ਕੀਤੀ ਹੈ, ਹੁਣ ਉਪਚਾਰ ਅਧੀਨ ਨੇ, ਅੰਡਰ ਆਬਜ਼ਰਵੇਸ਼ਨ ਨੇ। ਹਾਲਤ ਠੀਕ ਹੈ ਉਹਨਾਂ ਦੀ, ਸਥਿਰ।
ਸਰ, ਕੀ ਲੱਗਦਾ ਹਾਰਟ ਅਟੈਕ ਵਗੈਰਾ?
ਮਾਈਲਡ ਹਾਰਟ ਅਟੈਕ ਲੱਗ ਰਿਹਾ, ਬਾਕੀ ਤਾਂ ਡਾਕਟਰ ਸਾਹਿਬ ਦੱਸਣਗੇ।
ਹੁਣ ਐਮਰਜੈਂਸੀ 'ਚ ਰੱਖਿਆ ਜਾਊ?
ਐਮਰਜੈਂਸੀ 'ਚ ਅੰਡਰ ਆਬਜ਼ਰਵੇਸ਼ਨ।
ਪੁਰ ਤੋਂ ਜ਼ਿਲ੍ਹਾ ਪ੍ਰਧਾਨ ਆ ਭਾਰਤੀ ਕਿਸਾਨ ਯੂਨੀਅਨ ਸਿਰਸਾ ਦਾ।
ਹਾਂਜੀ ਹਾਂਜੀ। ਹੂੰ
ਔਰ ਅੱਜ ਖਨੌਰੀ ਬਾਰਡਰ ਤੇ ਜਿਹੜੀ ਮਹਾਂ ਪੰਚਾਇਤ ਹੋ ਰਹੀ ਹੈ, ਜਿਹੜਾ ਇੱਕ ਸਾਲ ਹੋ ਗਿਆ ਸਾਡੇ ਕਿਸਾਨਾਂ ਨੂੰ ਖਨੌਰੀ ਬਾਰਡਰ ਤੇ ਬੈਠਿਆਂ ਨੂੰ।
ਹੂੰ
ਜਿਵੇਂ ਸਿਰਸਾ ਸਾਹਿਬ ਬਹੁਤ ਲੰਬੇ ਸਮੇਂ ਤੋਂ ਇੱਥੇ ਰਹਿ ਰਹੇ ਸੀ, ਅਚਾਨਕ ਅੱਜ ਕਿਸਾਨਾਂ ਨੂੰ ਮਿਲਦਿਆਂ ਮਿਲਦਿਆਂ ਉਹਨਾਂ ਦੀ ਛਾਤੀ 'ਚ ਦਰਦ ਆਇਆ।
ਹੂੰ ਹੂੰ
ਉਹ ਦਰਦ ਆਉਂਦਿਆਂ ਹੀ ਉਹ ਥੋੜ੍ਹਾ ਜਿਹਾ ਢਿੱਲੇ ਹੋ ਗਏ ਨੇ। ਉਹਨਾਂ ਨੂੰ ਫੜਿਆ ਤੇ ਅੰਦਰ ਆਪਣੇ ਰਿਹਾਇਸ਼ ਦੇ ਵਿੱਚ ਜਾ ਕੇ ਬੈੱਡ 'ਤੇ ਲੰਮੇ ਪਾਇਆ। ਉੱਥੇ ਜਿਹੜੀ ਡਾਕਟਰਾਂ ਦੀ ਟੀਮ ਬੈਠੀ ਹੈ, ਜਿਹੜੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਦੇਖ ਰੇਖ ਕਰਦੇ, ਉਹਨਾਂ ਨੇ ਚੈੱਕਅਪ ਕੀਤਾ, ਈ ਸੀ ਜੀ ਕੀਤੀ ਹੈ।
ਹੂੰ ਹੂੰ
ਉਹਨਾਂ ਕਿਹਾ ਇਹਨਾਂ ਦੇ ਬਲੋਕੇਜ ਆਈ ਹੈ, ਇਹਨਾਂ ਨੂੰ ਸ਼ਿਫਟ ਕਰਨਾ ਪਏਗਾ। ਔਰ ਐਂਬੂਲੈਂਸ ਨੂੰ ਫੋਨ ਕੀਤਾ, ਤਕਰੀਬਨ ਦਸ ਪੰਦਰਾਂ ਮਿੰਟ ਬਾਅਦ ਐਂਬੂਲੈਂਸ ਆਈ ਹੈ।
ਹੂੰ
ਔਰ ਲੋਕਾਂ ਨੂੰ ਜਦੋਂ ਪਤਾ ਲੱਗਾ, ਉੱਥੋਂ ਮਾਹੌਲ ਜਿਹੜਾ ਉਹ ਤਣਾਅਪੂਰਨ ਬ- ਬਣਿਆ ਹੋਇਆ ਹੈ। ਉਹ ਲੋਕਾਂ ਨੂੰ ਕਿਹਾ ਕਿ ਨਹੀਂ, ਅਸੀਂ ਸਿਰਸਾ ਸਾਹਿਬ ਨੂੰ ਲੈ ਕੇ ਚੱਲੇ ਹਾਂ ਔਰ ਇਹ ਜਿਹੜਾ ਆ ਅਸੀਂ ਉੱਥੇ ਟਰੀਟਮੈਂਟ ਕਰਾਵਾਂਗੇ ਇਹਨਾਂ ਦਾ, ਤੇ ਉਹ ਅਸੀਂ ਲੈ ਕੇ ਆਏ ਹਾਂ।
ਹੂੰ।
ਮਾਹੌਲ ਉੱਥੇ ਹੁਣ ਕੁਛ ਠੀਕ ਆ।
ਕਿੰਨੀ ਦੇਰ ਇੱਥੇ ਇਲਾਜ ਰਜਿੰਦਰਾ ਹਸਪਤਾਲ ਵਿੱਚ ਚੱਲਿਆ ਉਹਨਾਂ ਦਾ ਜੀ?
ਆ ਇਹਨਾਂ ਨੇ ਅੰਦਰ ਉਹਦਾ ਫਸਟ ਏਡ ਦਿੱਤੀ ਹੈ।
ਹੂੰ
ਫਸਟ ਏਡ ਤੋਂ ਬਾਅਦ ਉਹਨਾਂ ਨੇ ਜਿੰਨਾ ਵੀ ਇੱਥੇ ਇਲਾਜ ਕੀਤਾ ਸਾਡੇ ਸਾਹਮਣੇ ਕੀਤਾ। ਡਾਕਟਰਾਂ ਨੇ ਬਹੁਤ ਉਹਨਾਂ ਦੀ ਦੇਖ ਰੇਖ ਕੀਤੀ ਹੈ।
ਹੂੰ
ਹੁਣ ਉਹਨਾਂ ਨੂੰ ਇੱਥੋਂ ਆਈ ਸੀ ਯੂ 'ਚ ਭੇਜਿਆ ਗਿਆ।
ਅੱਛਾ ਜੀ।
ਉੱਥੇ ਕੀ ਕਰਦੇ ਆ, ਕਿਵੇਂ ਅਗਲਾ ਟਰੀਟਮੈਂਟ ਚੱਲਦਾ, ਮੈਂ ਆਪ ਜੀ ਦੇ ਚੈਨਲਾਂ ਦਾ ਧੰਨਵਾਦ ਕਰਦਾ ਜਿਹੜੀ ਸਾਡੀ ਆਵਾਜ਼ ਜਿਹੜੀ ਆਮ ਜਨਤਾ ਤੱਕ, ਸਰਕਾਰ ਤੱਕ ਪਹੁੰਚਣੀ ਹੈ, ਔਰ ਤੁਹਾਡੇ ਚੈਨਲਾਂ ਰਾਹੀਂ ਜਿਹੜਾ ਆਵਾਜ਼ ਜਿਹੜੀ ਜਾਂਦੀ ਹੈ ਉਹਦੇ 'ਤੇ ਸਾਨੂੰ ਲੱਗਦਾ ਵੀ ਸਾਡਾ ਟਰੀਟਮੈਂਟ ਵੀ ਚੰਗਾ ਹੋਊਗਾ ਔਰ ਜਿਹੜੀ ਆਮ ਲੋਕਾਂ ਤੱਕ ਆਵਾਜ਼ ਜਾਊਗੀ।
ਹੂੰ।
ਤੇ ਮੈਂ ਆਮ ਲੋਕਾਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਸਿਰਸਾ ਸਾਹਿਬ ਜਿਹੜੇ ਆ ਉਹ ਪਹਿਲਾਂ ਨਾਲੋਂ ਕਾਫੀ ਠੀਕ ਹੈ। ਔਰ
ਫਿਲਹਾਲ ਡਾਕਟਰਾਂ ਦਾ ਕੀ ਕਹਿਣਾ ਹੈ ਕਿ ਕੋਈ ਖਾਸ ਜਿਹੜੀ ਕਿ ਟ੍ਰੀਟਮੈਂਟ ਦਿੱਤਾ ਜਾਏਗਾ ਆਈਸੀਯੂ ਦੇ ਵਿੱਚ ਜਾਂ ਕਿਸ ਤਰੀਕੇ ਦੇ ਨਾਲ ਇਲਾਜ ਹੁਣ ਕਿੰਨੀ ਦੇਰ ਚੱਲੇਗਾ ਉਹ?
ਇਹਦੇ ਬਾਰੇ ਜੇ ਡਾਕਟਰਾਂ ਨੇ ਕੁਛ ਨਹੀਂ ਸਾਨੂੰ ਕਿਹਾ, ਉਹਨਾਂ ਸਿਰਫ ਆਈ ਸੀ ਯੂ 'ਚ ਭੇਜਿਆ। ਉਸ ਤੋਂ ਬਾਅਦ ਉੱਥੇ ਜਾ ਕੇ ਕਿਹੜਾ ਟਰੀਟਮੈਂਟ ਕਰਦੇ ਆ, ਕਿਵੇਂ ਦਾ ਕਰਦੇ ਆ, ਅੱਧਾ ਘੰਟਾ ਵੇਟ ਕਰਾਂਗੇ, ਉਹ ਤੋਂ ਬਾਅਦ ਡਾਕਟਰ ਸਾਹਿਬ ਨਾਲ ਗੱਲ ਕਰਾਂਗੇ।
ਹੂੰ।
ਸਾਡੇ ਹੋਰ ਵੀ ਕਿਸਾਨ ਆਗੂ ਇਹ ਪਿੱਛੇ ਆ ਗਏ ਨੇ, ਕਾਰਾਂ 'ਚ ਆ ਗਏ ਨੇ, ਔਰ ਅਸੀਂ ਬਾਕੀ ਕਿਸਾਨ ਆਗੂਆਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਭਾਈ ਤੁਸੀਂ ਉੱਥੇ ਖਨੌਰੀ ਬਾਰਡਰ 'ਤੇ ਬੈਠੋ, ਘਰਾਂ ਤੋਂ ਅਜੇ ਜਿਹੜੇ ਇੱਥੇ ਆਏ ਹੋ ਉੱਥੋਂ ਦਾ ਪ੍ਰੋਗਰਾਮ ਤੁਸੀਂ ਅਟੈਂਡ ਕਰੋ, ਪਰ ਇੱਥੇ ਜਿਹੜੀ ਵੀ ਕੋਈ ਟਰੀਟਮੈਂਟ ਦੇ ਵਿੱਚ ਗੱਲਬਾਤ ਹੁੰਦੀ ਹੈ ਅਸੀਂ ਉੱਥੇ ਫੋਨ 'ਤੇ ਕਰਾਂਗੇ ਤੁਹਾਡੇ ਨਾਲ।
ਹੂੰ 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 ਹੂੰ
ਜੇ ਲੋੜ ਪਈ ਤਾਂ ਉਹਨਾਂ ਨੂੰ ਬੁਲਾਉਣ ਦੀ ਕੋਈ ਗੱਲ ਨਹੀਂ, ਅਸੀਂ ਫੋਨ ਕਰਕੇ ਬੁਲਾ ਵੀ ਲਵਾਂਗੇ। ਪਰ ਟੀਮ ਜਿਹੜੀ ਆ ਸਾਡੀ ਉਹ ਵਧੀਆ ਉੱਥੇ ਕੰਮ ਕਰ ਰਹੇ ਨੇ, ਅਤੇ ਇੱਥੇ ਡਾਕਟਰਾਂ ਦੀ ਟੀਮ ਜਿਹੜੀ ਆ ਉਹ ਅਗਲਾ ਕੀ ਦੇਖ ਰੇਖ ਕਰਦੀ ਹੈ ਉਹਦੇ 'ਤੇ ਅਸੀਂ ਆਪਣੇ ਕਿਸਾਨਾਂ ਨੂੰ ਵੀ ਦੱਸਾਂਗੇ ਔਰ ਆਪ ਜੀ ਦੇ ਚੈਨਲ ਰਾਹੀਂ ਲੋਕਾਂ ਤੱਕ।
ਹੂੰ। ਇਸ ਤੋਂ ਪਹਿਲਾਂ ਵੀ ਡ- ਕੈਂਸਰ ਸਾਹਿਬ ਨੂੰ ਕੋਈ ਸਮੱਸਿਆ ਆਈ ਹੈ ਕੋਈ ਦਿਲ ਦੀ, ਕਦੇ ਇਲਾਜ ਚੱਲਦਾ ਕੋਈ ਪੁਰਾਣਾ ਇਹਨਾਂ ਦਾ ਪਹਿਲਾਂ ਵੀ?
ਆਈ ਹੈ ਇਹਨਾਂ ਨੂੰ ਪਹਿਲਾਂ ਆਈ ਹੈ, ਪਰ ਉਹਦੇ ਵਿੱਚ ਇਹ ਨਹੀਂ ਸਾਨੂੰ ਪਤਾ ਲੱਗਾ ਕਿ ਇੰਨੀ ਬਲੋਕੇਜ ਹੈ।
ਹੂੰ।
ਨਾਰਮਲ ਜਿਹਾ ਉਹਨਾਂ ਦੱਸਿਆ ਸੀ, ਉਹ ਦੋ ਚਾਰ ਦਿਨ ਦਵਾਈ ਖਾਧੀ, ਦਰਦ ਨਹੀਂ ਹੋਇਆ। ਉਸ ਤੋਂ ਬਾਅਦ ਕੋਈ ਇਹਨਾਂ ਨੇ ਨਾ ਕੋਈ ਇਹਨਾਂ ਨੇ ਟਰੀਟਮੈਂਟ ਜ਼ਿਆਦਾ ਕੀਤਾ ਆ।